ਦੋ ਹਜ਼ਾਰ ਤੇਈ 'ਚ ਗੜਿਆਂ ਦੀ ਮਾਰ ਕਰਕੇ ਸਾਰਿਆਂ ਦੀ ਫਸਲ ਤਬਾਹ ਹੋ ਗਈ ਸੀ ਤੇ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਮੁਆਵਜ਼ੇ ਜਲਦੀ ਮਿਲਣਗੇ, ਤੇ ਇੱਕ ਵਾਰ ਹੁਣ ਫਿਰ ਗੜੇ ਪਏ ਕੁਝ ਦਿਨ ਪਹਿਲਾਂ, ਜਿਸ ਕਾਰਨ ਇਸ ਵੀਰ ਦੀ ਚੌਵੀ ਕਿੱਲੇ ਜ਼ਮੀਨ ਸਾਰੀ ਤਬਾਹ ਹੋ ਗਈ ਤੇ ਇੱਕ ਮਰਲਾ ਵੀ ਵਿੱਚੋਂ ਨਹੀਂ ਬਚਿਆ। ਇਸ ਵੀਰ ਨੇ ਦੱਸਿਆ ਕਿ ਮੈਂ ਸੱਤਰ ਹਜ਼ਾਰ ਨੂੰ ਕਿੱਲਾ ਠੇਕੇ ਤੇ ਲਿਆ ਸੀ ਤੇ ਚੌਵੀ ਕਿੱਲੇ ਤੁਸੀਂ ਲਾ ਲਓ ਕਿ ਇਸ ਹਿਸਾਬ ਨਾਲ ਕਿੰਨੇ ਦੇ ਹੋ ਗਏ, ਤੇ ਇਸ ਵੀਰ ਕੋਲ ਠੇਕਾ ਵੀ ਨਹੀਂ ਪੂਰਾ ਹੋਇਆ ਤੇ ਵਿਚਾਰਾ ਦੇਖੋ ਕਿੰਨਾ ਤੰਗ ਆ। ਤੇ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਮੁਆਵਜ਼ੇ ਦੀ ਕੋਈ ਗੱਲਬਾਤ ਨਹੀਂ ਕੀਤੀ, ਜੋ ਕਿ ਕਹਿੰਦੇ ਸੀ ਕਿ ਬਹੁਤ ਜਲਦ ਮਿਲੂਗਾ।
ਆ ਵਿਚਾਰਾ ਕਿੱਥੇ ਖੜਾ ਮੇਰੇ ਕੋਲੇ, ਇਹ ਕਿੱਧਰ ਗਿਆ ਬਾਈ? ਆ ਮੁੰਡਾ ਚੌਵੀ ਕਿੱਲੇ ਦੇ ਠੇਕੇ ਤੇ ਲੈ ਕੇ, ਠੇਕਾ ਕੀ ਰੇਟ ਸੀ? ਸੱਤਰ ਹਜ਼ਾਰ ਰੁਪਏ ਨੂੰ ਠੇਕਾ ਸੀ। ਚੌਵੀ ਕਿੱਲੇ ਠੇਕੇ ਤੇ ਲੈ ਕੇ ਨੇ ਫਸਲ ਆਪਣੀ ਬੀਜੀ ਸੀ ਤੇ ਚੌਵੀ ਦੇ ਚੌਵੀ ਕਿੱਲੇ ਤਬਾਹ ਹੋ ਗਏ। ਆ ਇੱਕ ਬਾਈ ਹੋਰ ਖੜਾ ਜੀ ਆਪਣਾ, ਆਈ ਬਾਈ ਆ ਆ ਬਾਈ ਦਾ ਚੌਂਤੀ ਕਿੱਲੇ ਵਾਹਣ ਨੁਕਸਾਨਿਆ ਗਿਆ, ਇੱਕ ਵੀ ਮਰਲਾ ਨਹੀਂ ਬਚਿਆ। ਆ ਸਾਰੇ ਆ ਸਾਰੇ ਉਹ ਬੰਦੇ ਮੇਰੇ ਨਾਲ ਖੜੇ ਨੇ, ਬਾਈ ਖੜੇ ਆ ਜਿਨ੍ਹਾਂ ਜਿਨ੍ਹਾਂ ਦੇ ਸਾਰੇ ਸਾਰੇ ਵਾਹਣ ਆਹ ਦੇਖ ਲਓ, ਐ ਵਿਛਾਤੀਆਂ ਕਣਕਾਂ ਬਾਈ। ਇਹਨਾਂ ਦੀ ਦਾਣਾ ਦੂਰ ਦੀ ਗੱਲ ਹੈ, ਦਾਣਾ ਦੂਰ ਦੀ ਗੱਲ ਹੈ, ਤੂੜੀ ਵੀ ਨਹੀਂ ਪੱਲੇ ਪੈਣੀ। ਆਹ ਹਾਲਾਤ ਹੈ। ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਵੀ ਕਹਿੰਦਾ ਸੀਗਾ ਕਿ ਗਰਦੌਰੀਆਂ ਬਾਅਦ ਚ ਤੇ ਮੁਆਵਜ਼ੇ ਪਹਿਲਾਂ ਮਿਲਣਗੇ, ਫਸਲਾਂ ਖੇਤ 'ਚ ਤੇ ਮੁਆਵਜ਼ੇ ਜੇਬ 'ਚ, ਇਹ ਗੱਲ ਕਹਿੰਦਾ ਹੁੰਦਾ ਸੀ।
ਸਰਕਾਰ ਵੱਲੋਂ ਮੁਆਵਜ਼ਾ ਤਾਂ ਨਹੀਂ ਦਿੱਤਾ ਗਿਆ, ਪਰ ਤੁਸੀਂ ਸਾਰੇ ਦੁਆ ਕਰਿਓ ਕਿ ਇਸ ਵੀਰ ਦੀ ਰੱਬ ਜ਼ਰੂਰ ਬਾਂਹ ਫੜੇ। ਹੋ ਸਕਦਾ ਤੇ ਬਾਹਰਲੇ ਵੀਰ ਇਹਨਾਂ ਵੀਰਾਂ ਦੀ ਜ਼ਰੂਰ ਕੁਝ ਸਹਾਇਤਾ ਕਰੋ, ਜਿਸ ਕਰਕੇ ਇਹਨਾਂ ਦਾ ਕੁਝ ਬੋਝ ਹਲਕਾ ਹੋਵੇ।